Rohani Nagri channel ਤੇ ਅੱਜ ਇੱਕ ਬਾਕਮਾਲ ਟੋਟਕਾ, ਜੋ ਕਿ ਇੱਕ ਨਿੰਬੂ ਅਤੇ 7 ਲੌਂਗ ਦੇ ਨਾਲ, 7 ਲੌਂਗਾਂ ਦੇ ਨਾਲ ਕੀਤਾ ਜਾਵੇਗਾ, ਜੋ ਕਿ ਜਿਹਦੇ ਵਿੱਚ ਇੰਨੀ ਤਾਕਤ ਹੋਵੇਗੀ, ਜੇ ਵਿਧੀ ਦੇ ਨਾਲ ਦੱਸੇ ਅਨੁਸਾਰ ਕਰ ਲਿਆ ਤਾਂ ਤੁਹਾਨੂੰ ਜਿਹੜੇ ਵੀ ਤੁਹਾਡਾ ਕੋਈ ਪਿਆਰ ਹੋਵੇਗਾ, ਜਿਹੜਾ ਵੀ ਕੋਈ ਤੁਹਾਡਾ, ਜਿਹਨੂੰ ਵੀ ਤੁਸੀਂ ਚਾਹੋਗੇ, ਉਹਨੂੰ ਉਹਦਾ ਹੀ ਵਸ਼ੀਕਰਨ ਕੀਤਾ ਜਾ ਸਕਦਾ ਹੈ। ਲੇਕਿਨ ਇੱਕ ਨਿੰਬੂ ਤੇ 7 ਲੌਂਗਾਂ ਦੇ ਨਾਲ, ਚਾਹੇ ਕੋਈ ਉਹ ਤੁਹਾਡਾ ਆਪਣਾ ਹੋਵੇ, ਤੁਹਾਡੇ ਕਿਸੇ ਦੋਸਤ ਹੋਵੇ, ਕੋਈ ਵੀ ਹੋਵੇ, ਲੇਕਿਨ ਕਿਤੇ ਵੀ ਬੈਠਾ ਹੋਵੇ, ਚਾਹੇ ਵਿਦੇਸ਼ਾਂ ਦੇ ਵਿੱਚ ਕਿਉਂ ਨਾ ਬੈਠਾ ਹੋਵੇ, ਜਿੱਥੇ ਵੀ ਹੋਵੇ, ਲੇਕਿਨ ਦੱਸੇ ਅਨੁਸਾਰ, ਵਿਧੀ ਦੇ ਅਨੁਸਾਰ ਇਹ ਟੋਟਕਾ ਇੱਕ ਨਿੰਬੂ ਅਤੇ 7 ਲੌਂਗਾਂ ਵਾਲਾ ਵਰਤ ਲਿਆ ਤਾਂ ਉਹ ਆਦਮੀ ਜਿਹਨੂੰ ਵੀ ਤੁਸੀਂ ਆਪਣੇ ਵੱਸ ਦੇ ਵਿੱਚ ਕਰਨਾ ਚਾਹੁੰਦੇ ਹੋ, ਜਿਹਦਾ ਵੀ ਵਸ਼ੀਕਰਨ ਕਰਨਾ ਚਾਹੁੰਦੇ ਹੋ, ਤਾਂ ਉਹ ਤੁਹਾਡੇ ਸਾਹ ਤੋਂ ਬਿਨਾਂ ਸਾਹ ਨਹੀਂ ਲੈ ਸਕਦਾ। ਤੁਹਾਡੇ ਸਾਹਾਂ ਦੇ ਨਾਲ ਹੀ ਸਾਹ ਲਵੇਗਾ, ਤੁਹਾਡੇ ਹੁਕਮ ਦੇ ਵਿੱਚ ਹੀ ਰਹੇਗਾ, ਤੁਹਾਡੇ ਹੁਕਮ ਦੇ ਨਾਲ ਹੀ ਚੱਲੇਗਾ। ਲੇਕਿਨ ਇਹ ਟੋਟਕਾ ਜਿਹੜਾ ਹੈ ਇੱਕ ਨਿੰਬੂ ਤੇ 7 ਲੌਂਗਾਂ ਵਾਲਾ, ਉਹ ਇਸ ਤਰ੍ਹਾਂ ਹੈ। ਸੋ ਦੋਸਤੋ, ਇਸ ਟੋਟਕੇ ਬਾਰੇ ਦੱਸਾਂ ਉਸ ਤੋਂ ਪਹਿਲਾਂ ਇਹ ਹੈ ਕਿ ਇਹ ਜਿਹੜਾ ਟੋਟਕਾ ਹੈ, ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਪਾਠ ਮੰਤਰ ਜਪਣ ਦੀ ਜ਼ਰੂਰਤ ਨਹੀਂ ਹੈ। ਇਹਦੇ ਵਿੱਚ ਇਹ ਵੀ ਨਹੀਂ ਕਿ ਮਰਦ ਕਰ ਸਕਦਾ ਜਾਂ ਔਰਤ ਕਰ ਸਕਦੀ, ਹਾਂ ਦੋਨੇ ਹੀ ਕਰ ਸਕਦੇ। ਜਿਹਨੂੰ ਵੀ ਜ਼ਰੂਰਤ ਹੋਵੇ ਉਹ ਇਸ ਟੋਟਕੇ ਨੂੰ ਵਰਤ ਸਕਦਾ ਹੈ, ਅਜਮਾ ਕੇ ਦੇਖ ਸਕਦਾ ਹੈ। ਇਹ ਟੋਟਕਾ ਬੜਾ ਸ਼ਕਤੀਸ਼ਾਲੀ ਟੋਟਕਾ ਹੈ। ਇਹ ਜੋ ਟੋਟਕਾ ਹੈ, ਇਸ ਟੋਟਕੇ ਨੂੰ ਵਰਤਣ ਦੇ ਲਈ, ਕਰਨੇ ਦੇ ਲਈ ਕਿਸੇ ਵੀ ਦਿਨ ਦਾ ਪ੍ਰਯੋਗ ਕਰ ਸਕਦੇ ਹਾਂ। 7 ਦਿਨਾਂ ਦੇ ਵਿੱਚ ਕੋਈ ਵੀ ਦਿਨ ਤੁਸੀਂ ਲੈ ਸਕਦੇ ਆ, ਲੇਕਿਨ ਕੋਈ ਔਰਤ ਜਾਂ ਕੋਈ ਮਰਦ, ਇਹਦੇ ਵਿੱਚ ਵੀ ਕੋਈ ਫਰਕ ਨਹੀਂ, ਜਿਹੜਾ ਮਰਜ਼ੀ ਕਰ ਸਕਦਾ ਹੈ। ਲੇਕਿਨ ਸ਼ਾਮ ਨੂੰ ਸੂਰਜ ਢਲੇ ਤੋਂ, ਜਾਣੀ ਛੁਪੇ ਤੋਂ ਬਾਅਦ, ਸਵੇਰ ਨੂੰ ਸੂਰਜ ਚੜ੍ਹਨੇ ਤੋਂ ਪਹਿਲਾਂ ਪਹਿਲਾਂ ਹੋਣਾ ਚਾਹੀਦਾ। ਸੂਰਜ ਛਪਣ ਤੋਂ ਬਾਅਦ ਤੇ ਸੂਰਜ ਚੜ੍ਹਨੇ ਤੋਂ ਪਹਿਲਾਂ ਪਹਿਲਾਂ, ਚਾਹੇ ਸਵੇਰ ਦੇ ਟਾਈਮ ਕਰ ਲਓ, ਚਾਹੇ ਰਾਤ ਦੇ ਟਾਈਮ ਕਰ ਲਓ, ਜਿਸ ਟਾਈਮ ਵੀ ਕਰਨਾ, ਲੇਕਿਨ ਸੂਰਜ ਛੁਪਿਆ ਹੋਣਾ ਚਾਹੀਦਾ। ਨਾ ਸੂਰਜ ਚੜ੍ਹਿਆ ਹੋਵੇ, ਨਾ ਛੁਪਿਆ ਹੋਵੇ।
ਸੋ ਦੋਸਤੋ, ਜਦੋਂ ਵੀ ਇਹ ਟੋਟਕਾ ਤੁਸੀਂ ਸ਼ੁਰੂ ਕਰਨਾ, ਇਸ ਗੱਲ ਦਾ ਪੂਰਾ ਧਿਆਨ ਰਹੇ ਕਿ ਤੁਹਾਨੂੰ ਕੋਈ ਦੇਖਦਾ ਨਹੀਂ ਚਾਹੀਦਾ, ਤੁਹਾਨੂੰ ਕੋਈ ਦੇਖੇ ਨਾ। ਲੇਕਿਨ ਇਹ ਬਿਲਕੁਲ ਪਰਦੇ ਦੇ ਨਾਲ ਹੀ ਕਰਨ ਵਾਲਾ ਕੰਮ ਹੈ, ਪਰਦੇ ਦੇ ਵਿੱਚ ਹੀ ਇਹਨੂੰ ਕਰਨਾ ਹੈ। ਲੇਕਿਨ ਕਰਨੇ ਤੋਂ ਬਾਅਦ ਪਤਾ ਲੱਗੇਗਾ ਕਿ ਹਾਂ, ਕੋਈ ਕੰਮ ਹੋਇਆ ਹੈ। ਸੋ ਦੋਸਤੋ, ਜੋ ਵੀ ਤੁਹਾਡਾ ਪਿਆਰ ਹੋਵੇਗਾ, ਜਿਹਦੇ ਲਈ ਵੀ ਤੁਸੀਂ ਇਹ ਵਸ਼ੀਕਰਨ ਕਰੋਗੇ ਤੇ ਉਹ ਤੁਹਾਡੇ ਹੁਕਮ ਦੇ ਵਿੱਚ ਚੱਲੇਗਾ, ਤੁਹਾਡੇ ਕਹਿਣੇ ਦੇ ਵਿੱਚ ਹੀ ਚੱਲੇਗਾ, ਚਾਹੇ ਕਿਤੇ ਵੀ ਦੂਰ ਦੁਰਾਡੇ ਬੈਠਾ ਹੋਵੇਗਾ। ਲੇਕਿਨ ਇਹ ਵਿਧੀ ਨਿੰਬੂ ਤੇ ਲੌਂਗਾਂ ਵਾਲੀ ਸ਼ੁਰੂ ਕਰਾਂ ਦੱਸਾਂ, ਉਸ ਤੋਂ ਪਹਿਲਾਂ ਜਿਹੜੇ ਵੀ ਮੇਰੇ ਸਤਿਕਾਰਯੋਗ ਵੀਰ ਇਸ ਚੈਨਲ 'ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਆ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਆ। ਆ ਲਓ ਹੁਣ ਉਹ ਵਿਧੀ ਸਮਝ ਲਈਏ। ਸਭ ਤੋਂ ਪਹਿਲਾਂ ਇੱਕ ਸਾਬਤ ਨਿੰਬੂ ਲਿਆਉਣਾ ਹੈ, ਇੱਕ ਸਾਬਤ ਨਿੰਬੂ ਲਿਆ ਕੇ ਆਉਣਾ ਹੈ। ਦੋਸਤੋ, ਜਿਹੜਾ ਨਿੰਬੂ ਲੈਣਾ ਹੈ ਉਹ ਬਿਲਕੁਲ ਸਾਫ਼ ਹੋਣਾ ਚਾਹੀਦਾ, ਉਹਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਦਾਗ ਨਹੀਂ ਹੋਣਾ ਚਾਹੀਦਾ। ਉਸ ਤੋਂ ਬਾਅਦ ਇਹ ਬਿਲਕੁਲ ਸਾਫ਼ ਨਿੰਬੂ ਲੈ ਕੇ ਤਾਂ 7 ਲੌਂਗ ਲੈਣੇ ਆ। ਸੋ ਦੋਸਤੋ, ਜਿਹੜੇ 7 ਲੌਂਗ ਲੈਣੇ ਆ ਉਹ ਵੀ ਬਿਲਕੁਲ ਸਾਬਤ ਲੌਂਗ ਹੋਣੇ ਚਾਹੀਦੇ, ਉਹਨਾਂ ਦੇ ਵਿੱਚੋਂ ਵੀ ਕੋਈ ਟੁੱਟਾ ਆ ਕੋਈ ਖੰਡਨ ਨਹੀਂ ਹੋਣਾ ਚਾਹੀਦਾ, ਬਿਲਕੁਲ ਪੂਰੇ 7 ਲੌਂਗ ਲੈਣੇ ਆ। ਸੋ ਦੋਸਤੋ, ਉਸ ਤੋਂ ਬਾਅਦ ਜਿਹੜਾ ਤੁਹਾਡੇ ਪਾਸ ਨਿੰਬੂ ਹੈ, ਉਸ ਨਿੰਬੂ ਨੂੰ ਕਿਸੇ ਚਾਕੂ ਦੀ ਮਦਦ ਦੇ ਨਾਲ 2 ਪੀਸ ਬਰਾਬਰ ਬਰਾਬਰ ਕੱਟ ਲੈਣੇ। 2 ਪੀਸ ਕੱਟ ਕੇ ਬਰਾਬਰ ਬਰਾਬਰ ਕਰ ਲੈ। ਸੋ ਹੁਣ ਜਿਹਦਾ ਵੀ ਤੁਸੀਂ ਵਸ਼ੀਕਰਨ ਕਰਨਾ ਚਾਹੁੰਦੇ ਆ, ਜਿਹਦਾ ਵੀ ਤੁਹਾਡਾ ਕੋਈ ਪਿਆਰਾ ਹੈ, ਕੋਈ ਤੁਹਾਡਾ ਮਿੱਤਰ ਹੈ, ਕੋਈ ਦੋਸਤ ਹੈ, ਕੋਈ ਵੀ ਹੈ। ਸੋ ਦੋਸਤੋ, ਇਸੇ ਤਰ੍ਹਾਂ ਉਹ ਕੱਟੇ ਹੋਏ 2 ਪੀਸ ਨਿੰਬੂ ਦੇ, ਉਹਦੇ ਵਿੱਚੋਂ ਇੱਕ ਨਿੰਬੂ ਲੈ ਲੈਣਾ ਹੈ। ਇੱਕ ਪੀਸ ਲੈ ਕੇ ਉਹ ਆਪਣੇ ਸੱਜੇ ਹੱਥ ਦੇ ਵਿੱਚ ਫੜ ਲੈਣਾ ਹੈ। ਸੱਜੇ ਹੱਥ ਦੇ ਵਿੱਚ ਨਿੰਬੂ ਨੂੰ ਫੜ ਕੇ ਔਰ ਖੱਬੇ ਹੱਥ ਦੇ ਵਿੱਚ ਇੱਕ ਲੌਂਗ ਫੜ ਲੈਣਾ ਹੈ। ਜਿਹਦਾ ਵੀ ਤੁਸੀਂ ਵਸ਼ੀਕਰਨ ਕਰਨਾ ਹੈ, ਜਿਹਨੂੰ ਵੀ ਤੁਸੀਂ ਚਾਹੁੰਦੇ ਆ, ਕੋਈ ਵੀ ਹੈ ਜਿਹੜਾ ਵੀ ਤੁਹਾਡਾ ਨਹੀਂ ਕਹਿਣਾ ਮੰਨਦਾ, ਉਹਦੇ ਚਿਹਰੇ ਨੂੰ ਤੁਸੀਂ ਆਪਣੇ ਅੱਖਾਂ ਦੇ ਸਾਹਮਣੇ ਲਿਆਉਣਾ, ਆਪਣੇ ਨਜ਼ਰਾਂ ਦੇ ਵਿੱਚ, ਅੱਖਾਂ ਦੇ ਵਿੱਚ ਸਮਾ ਕੇ ਉਹਦਾ ਨਾਮ ਲੈ ਕੇ ਇੱਕ ਨਿੰਬੂ ਉਸ ਇੱਕ ਲੌਂਗ ਉਸ ਨਿੰਬੂ ਦੇ ਪੀਸ ਦੇ ਵਿੱਚ ਜਿੱਧਰੋਂ ਕੱਟਿਆ ਆ ਉੱਧਰ ਕੱਟ ਦੇਣਾ। ਦੋਸਤੋ, ਇਸੇ ਤਰ੍ਹਾਂ ਸੱਤੇ ਹੀ ਲੌਂਗ ਉਹਦਾ ਨਾਮ ਲੈ ਕੇ ਉਹਨੂੰ ਅੱਖਾਂ ਦੇ ਵਿੱਚ ਵਸਾ ਕੇ ਸਾਹਮਣੇ ਨਜ਼ਰ ਦੇ ਵਿੱਚ ਰੱਖ ਕੇ ਕੱਲਾ ਕੱਲਾ ਲੌਂਗ ਉਹਦਾ ਨਾਮ ਲੈ ਕੇ ਕੱਢ ਦੇਣੇ। ਪੰਜ ਸੱਤੇ ਨਿੰਬੂ ਜਿਸ ਵੇਲੇ ਨਿੰਬੂ ਦੇ ਵਿੱਚ ਲੌਂਗ ਗੱਡ ਹੋ ਗਏ ਤੇ ਜਿਹੜਾ ਕੱਟਿਆ ਹੋਇਆ ਨਿੰਬੂ ਪਿਆ, ਦੂਸਰਾ ਟੋਟਾ, ਦੂਸਰਾ ਪੀਸ, ਉਹ ਚੱਕ ਕੇ ਇਸ ਪੀਸ ਦੇ ਨਾਲ ਮਿਲਾ ਦੇਣਾ ਹੈ, ਇਹਦੇ ਨਾਲ ਜੋੜ ਦੇਣਾ ਹੈ।
ਸੋ ਦੋਸਤੋ, ਇਹ ਜਿਹੜੇ ਨਿੰਬੂ ਦੇ ਦੋ ਹੀ ਪੀਸ ਜੁੜੇ ਹੋਏ ਆ, ਜੋੜੇ ਆ, ਕੱਟਿਓ ਜੋੜ ਦਿੱਤੇ, ਇਹਨੂੰ ਜਾਂ ਕਿਸੇ ਲਾਲ ਧਾਗਾ ਉੱਪਰ ਲਪੇਟਣਾ ਜਾਂ ਮੌਲੀ ਲਪੇਟ ਦੇਣੀ ਹੈ, ਜਿਹੜੀ ਕਿ ਬਿਲਕੁਲ ਉਹ ਜੁੜੇ ਰਹਿਣ ਆਲੇ ਦੁਆਲੇ ਲਪੇਟ ਕੇ। ਲਪੇਟਣ ਤੋਂ ਬਾਅਦ ਉਹ ਜਿਹੜਾ ਨਿੰਬੂ ਆ ਜਿਹਦੇ ਉੱਤੇ ਮੌਲੀ ਜਾਂ ਤੁਸੀਂ ਲਾਲ ਧਾਗਾ ਲਪੇਟਿਆ, ਉਹਨੂੰ ਫਿਰ ਆਪਣੇ ਸਿਰ ਉੱਤੋਂ ਦੀ 3 ਦਫਾ ਵਾਰਨਾ ਹੈ। 3 ਦਫਾ ਵਾਰ ਕੇ। ਸੋ ਦੋਸਤੋ, ਇਸ ਗੱਲ ਦਾ ਵੀ ਧਿਆਨ ਰੱਖਣਾ ਹੈ ਕਿ ਇਸ ਨਿੰਬੂ ਨੂੰ ਜਦੋਂ ਆਪਣੇ ਸਿਰ ਉੱਪਰ ਦੀ ਵਾਰਨਾ, ਕਲੌਕ ਵਾਈਜ਼ ਵਾਰਨਾ ਹੈ, ਉਸ ਤਰੀਕੇ ਦੇ ਨਾਲ ਵਾਰ ਕੇ 3 ਦਫਾ ਵਾਰਨਾ ਹੈ। ਸੋ ਦੋਸਤੋ, ਇਹ ਫਿਰ ਨਿੰਬੂ 3 ਦਫਾ ਸਿਰ ਉੱਪਰ ਦੀ ਵਾਰ ਕੇ, ਜੇ ਸਵੇਰ ਦੇ ਟਾਈਮ ਕਰਨਾ ਜਾਂ ਸ਼ਾਮ ਦੇ ਟਾਈਮ ਕਰਨਾ, ਸੂਰਜ ਛਿਪਣ ਤੋਂ ਬਾਅਦ, ਸਵੇਰ ਦੇ ਟਾਈਮ ਸੂਰਜ ਚੜ੍ਹਨੇ ਤੋਂ ਪਹਿਲਾਂ ਕਰਨਾ ਕੀ ਆ? ਤੁਸੀਂ ਇਹਨੂੰ ਦੋ ਤਰੀਕੇ ਨਾਲ ਕਰ ਸਕਦੇ, ਜਾਂ ਤਾਂ ਕਿਸੇ ਪਿੱਪਲ ਦੇ ਦਰਖਤ ਦੀ ਜੜ੍ਹਾਂ ਦੇ ਵਿੱਚ ਥੋੜ੍ਹਾ ਜਿਹਾ ਟੋਆ ਪੱਟ ਕੇ ਉੱਥੇ ਦਬਾ ਸਕਦੇ ਹਾਂ, ਜਾਂ ਫਿਰ ਕਿਸੇ ਫੁੱਲਾਂ ਦੇ ਪੌਦੇ ਦੀ ਜੜ੍ਹ ਦੇ ਕੋਲ ਜਿੱਥੇ ਫੁੱਲ ਲੱਗੇ ਹੋਣ, ਮਹਿਕਦੇ ਹੋਣ ਫੁੱਲ, ਥੋੜ੍ਹਾ ਜਿਹਾ ਟੋਆ ਪੱਟ ਕੇ ਉੱਥੇ ਦਬਾ ਦੇਣਾ ਹੈ। ਸੋ ਦੋਸਤੋ, ਇਸ ਨਿੰਬੂ ਨੂੰ ਆਪਾਂ ਆਪਣੇ ਘਰ ਦੇ ਵਿੱਚ ਵੀ ਦਬਾ ਸਕਦੇ ਹਾਂ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਫੁੱਲਾਂ ਦਾ ਬੂਟਾ ਹੋਵੇ ਜਾਂ ਗਮਲੇ ਦੇ ਵਿੱਚ ਫੁੱਲਾਂ ਦਾ ਬੂਟਾ ਹੋਵੇ, ਉਸ ਗਮਲੇ ਦੇ ਵਿੱਚ ਵੀ ਜਾਂ ਫੁੱਲਾਂ ਦੇ ਬੂਟੇ ਦੇ ਕੋਲ ਵੀ, ਜੜ੍ਹ ਦੇ ਕੋਲ ਦਬਾ ਸਕਦੇ ਹਾਂ, ਜਾਂ ਬਾਹਰ ਕਿਸੇ ਅੱਕ ਦੇ ਜੜ੍ਹਾਂ ਦੇ ਵਿੱਚ ਵੀ ਇਹਨੂੰ ਦੱਬ ਸਕਦੇ ਹਾਂ। ਲੇਕਿਨ ਇਹ ਐਸਾ ਸ਼ਕਤੀਸ਼ਾਲੀ ਵਸ਼ੀਕਰਨ ਉਪਾਅ ਹੋਊਗਾ ਜਿਹਦੇ ਨਾਲ ਤੁਹਾਨੂੰ ਪਤਾ ਲੱਗ ਜਾਊਗਾ ਕਿ ਹਾਂ, ਅਸੀਂ ਕੁਛ ਕੀਤਾ ਹੈ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਨਾ। ਜਲਦ ਹੀ ਇੱਕ ਨਵੇਂ ਮੰਤਰ ਟੋਟਕੇ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਜਦ ਤੱਕ ਲਈ ਜੈ ਪੀਰਾਂ ਦੀ।